ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਸੀਂ ਆਪਣੀ ਪਹਿਲੀ ਵੀਡੀਓ ਨੂੰ ਅੱਗੇ ਤੋਰਦੇ ਹੋਏ ਗੱਲ ਕਰਦੇ ਹਾਂ। ਜਿਵੇਂ ਕਿ ਪਹਿਲੀ ਵੀਡੀਓ ਵਿੱਚ ਇੱਕ ਇਹ ਵੀ ਗੱਲ ਆਖੀ ਗਈ ਕਿ ਕਦ ਆਵੇਗਾ ਸਿੱਖ ਰਾਜ। ਦੇਖੋ, ਸਿੱਖ ਰਾਜ ਆ ਆਵੇਗਾ ਤੇ ਆ ਕੇ ਹੀ ਰਹਿਣਾ ਹੈ, ਪਰ ਇਸ ਲਈ ਬਹੁਤ ਕੁਝ ਕਰਨਾ ਅਜੇ ਬਾਕੀ ਹੈ। ਦੇਖੋ, ਪਹਿਲੀ ਤੇ ਗੱਲ ਆ ਕਿ ਖਾਲਸਾ ਰਾਜ, ਸਿੱਖ ਰਾਜ। ਦੇਖੋ, ਖਾਲਸਾ ਰਾਜ ਤਾਂ ਤਾਂ ਹੀ ਆਵੇਗਾ ਨਾ ਜੇ ਅਸੀਂ ਖਾਲਸੇ ਬਣਾਂਗੇ। ਅੱਜ ਮੈਨੂੰ ਲੱਗਦਾ ਨਹੀਂ ਸੌ ਪਿੱਛੇ ਕੋਈ ਦੋ ਸਿੱਖਾਂ ਦੇ ਬੱਚੇ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਖਾਲਸੇ ਸੱਜ ਕੇ ਤਿਆਰ ਹਨ, ਮੈਨੂੰ ਨਹੀਂ ਲੱਗਦਾ। ਦੇਖੋ, ਖਾਲਸਾ ਰਾਜ ਤਾਂ ਅਸੀਂ ਚਾਹੁੰਦੇ ਹਾਂ, ਪਰ ਖਾਲਸੇ ਬਣਨ ਨੂੰ ਤਿਆਰ ਕਿਉਂ ਨਹੀਂ? ਇਹ ਗੱਲ ਸਮਝ ਨਹੀਂ ਹੁੰਦੀ, ਹਜ਼ਮ ਨਹੀਂ ਹੁੰਦੀ ਇਹ ਗੱਲ। ਦੇਖੋ, ਅਸੀਂ ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਫਰੀਦ ਜੀ, ਭਗਤ ਸੈਨ ਜੀ, ਭਗਤ ਪਰਮਾਨੰਦ ਜੀ, ਹੋਰ ਭਗਤ ਸਾਡੇ ਗੁਰੂ, ਸਾਡੇ ਪੀਰ ਪੈਗੰਬਰ, ਜਿਨ੍ਹਾਂ ਨੂੰ ਅਸੀਂ ਪੂਜਦੇ ਜ਼ਰੂਰ ਹਾਂ, ਪਰ ਨਾਲ ਦੀ ਨਾਲ ਆਪਾਂ ਇਹ ਗੱਲ ਵੀ ਆਖ ਦਿੰਦੇ ਹਾਂ ਕਿ ਇਹ ਭਗਤ ਦੂਜੇ ਦੇ ਘਰ ਵਿੱਚ ਪੈਦਾ ਹੋਵੇ, ਸਾਡੇ ਘਰ ਵਿੱਚ ਪੈਦਾ ਨਾ ਹੋਵੇ। ਕਿਉਂ ਬਈ? ਕੀ ਕਾਰਨ ਆ? ਇੱਥੋਂ ਤੱਕ ਅਸੀਂ ਕਹਿੰਦੇ ਹਾਂ ਕਿ ਦੂਜੇ ਦਾ ਬੱਚਾ ਅੰਮ੍ਰਿਤਧਾਰੀ ਸਿੰਘ ਬਣ ਜਾਵੇ, ਪਰ ਸਾਡਾ ਨਾ ਬਣੇ। ਕੀ ਕਾਰਨ ਆ ਗੁਰੂ ਤੋਂ ਬੇਮੁਖ ਹੋਣ ਦਾ? ਇਹ ਸਮਝ ਹੀ ਨਹੀਂ ਲੱਗਦੀ ਹੈ, ਪਤਾ ਨਹੀਂ ਕੀ ਗੱਲ ਹੈ। ਤੇ ਫਿਰ ਅਸੀਂ ਆਖਦੇ ਹਾਂ ਕਿ ਸਾਨੂੰ ਖਾਲਸਾ ਰਾਜ ਚਾਹੀਦਾ। ਇੱਦਾਂ ਕਿੱਦਾਂ ਖਾਲਸਾ ਰਾਜ ਬਣ ਜਾਊਗਾ, ਕਿੱਦਾਂ ਮਿਲ ਜਾਊਗਾ?
ਦੇਖੋ, ਇਹ ਰਾਜ ਕੋਈ ਸੌਖੀ ਕੋਈ ਜਾਂ ਛੋਟੀ ਮੋਟੀ ਗੱਲ ਨਹੀਂ ਹੈਗੀ। ਖਾਲਸਾ ਰਾਜ ਲੈਣ ਲਈ ਸਾਨੂੰ ਖਾਲਸੇ ਬਣਨਾ ਪੈਣਾ ਆ, ਸਾਨੂੰ ਸ਼ਹੀਦੀਆਂ ਪਾਉਣੀਆਂ ਪੈਣੀਆਂ ਆ, ਸਾਨੂੰ ਮਰਨਾ ਪੈਣਾ ਆ, ਮਾਰਨਾ ਪੈਣਾ, ਖੂਨ ਡੋਲ੍ਹਣਾ ਪੈਣਾ ਆ। ਤੇ ਬਾਕੀ ਗੱਲ ਇਹ ਆ, ਦੇਖੋ ਕਿ ਜੇ ਅਸੀਂ ਚਾਹੁੰਦੇ ਆ ਨਾ ਕਿ ਖਾਲਸਾ ਰਾਜ ਆਵੇ, ਸਾਨੂੰ ਖਾਲਸੇ ਬਣਨਾ ਪੈਣਾ ਆ। ਜਦੋਂ ਅਸੀਂ ਘਰ ਪਰਤੀ ਖਾਲਸੇ ਤਿਆਰ ਹੋ ਗਏ ਤੇ ਖਾਲਸਾ ਰਾਜ ਤਾਂ ਆਪਣੇ ਆਪ ਹੀ ਆ ਜਾਣਾ। ਹੋ ਸਕਦਾ ਫਿਰ ਖੂਨ ਡੋਲਣ ਦੀ ਲੋੜ ਹੀ ਨਾ ਪਵੇ। ਦੇਖੋ, ਗੱਲ ਮੇਰੀ ਸਮਝੋ ਕਿ ਖਾਲਸੇ ਰਾਜ ਤੋਂ ਬਿਨਾਂ ਸਾਡਾ ਕੁਝ ਨਹੀਂ ਬਣਨਾ ਹੈਗਾ। ਨਹੀਂ ਤਾਂ ਤੁਸੀਂ ਪਹਿਲਾਂ ਵੀ ਕਈ ਕੁਛ ਦੇਖ ਚੁੱਕੇ ਹੋ ਤੇ ਦੇਖੀ ਵੀ ਜਾ ਰਹੇ ਹੋ, ਅਗਾਂਹ ਵੀ ਦੇਖੋਗੇ। ਅੱਜ ਸਾਡੇ ਸਿੱਖ ਹੀ, ਮੈਨੂੰ ਨਹੀਂ ਪਤਾ ਕਿਉਂ ਸਿੱਖ ਧਰਮ ਤੋਂ ਨਫ਼ਰਤ ਕਰੀ ਜਾਂਦੇ ਆ। ਮੈਂ ਆਪਣੀ ਇੱਕ ਗੱਲ ਦੱਸਦਾ, ਮੇਰੇ ਨਾਲ ਬੀਤੀ ਆ ਜੋ, ਆਹ ਥੋੜ੍ਹੇ ਦਿਨਾਂ ਦੀ ਗੱਲ ਆ। ਮੈਂ ਇੱਥੇ ਗੁਰਦੁਆਰੇ ਪਾਠੀ ਸਿੰਘ ਦੀ ਡਿਊਟੀ ਨਿਭਾ ਰਿਹਾ ਤੇ ਮੈਨੂੰ ਪਿੰਡ ਵਿੱਚੋਂ ਹੀ ਕਿਸੇ ਵਿਅਕਤੀ ਨੇ ਆਖਿਆ ਕਿ ਤੁਸੀਂ ਸ਼ਾਮ ਨੂੰ ਸਪੀਕਰ 'ਚ ਪਾਠ ਕਰਦੇ ਹੋ, ਰਹਿਰਾਸ ਸਾਹਿਬ ਕਰਦੇ ਹੋ, ਕਿਉਂ? ਮੈਂ ਕਿਹਾ ਦੇਖੋ ਜੀ, ਇਹ ਤੇ ਇੱਕ ਤੇ ਪਾਠ ਸਭ ਨੂੰ ਸੁਣਦਾ ਹੈ ਤੇ ਦੂਜਾ ਮੈਂ ਕਿਹਾ ਦੇਖੋ ਸਪੀਕਰ ਵਿੱਚ ਪਾਠ ਕਰਨ ਨਾਲ ਤੁਹਾਨੂੰ ਕੀ ਤਕਲੀਫ ਆ। ਤੇ ਮੈਨੂੰ ਅੱਗੋਂ ਕਹਿੰਦੇ ਕਿ ਮੇਰਾ ਫੋਨ ਆਉਂਦਾ, ਮੈਨੂੰ ਫੋਨ ਨਹੀਂ ਸੁਣਦਾ ਹੈਗਾ। ਹਾਲਾਂਕਿ ਉਹਨਾਂ ਦਾ ਘਰ ਗੁਰਦੁਆਰੇ ਤੋਂ ਬਹੁਤ ਦੂਰ ਆ। ਤੇ ਤੇ ਮੈਂ ਇਹੋ ਜਿਹੇ ਮੈਂ ਬਹੁਤਾ ਕੋਈ ਸਵਾਲ ਜਵਾਬ ਨਹੀਂ ਕਰਦਾ ਹੁੰਦਾ। ਚਲੋ ਮੈਂ ਸੁਣੀ ਗੱਲ ਉਹਨਾਂ ਦੀ, ਮੈਂ ਚੁੱਪ ਕਰਕੇ ਆ ਗਿਆ ਤੇ ਪਰ ਮੈਂ ਸਪੀਕਰ 'ਚ ਪਾਠ ਕਰਨਾ ਜਾਰੀ ਰੱਖਿਆ, ਮੈਂ ਕਰਦਾ ਰਿਹਾ। ਦੇਖੋ, ਅੱਧਾ ਘੰਟਾ ਲੱਗਦਾ ਰਹਿਰਾਸ ਸਾਹਿਬ ਨੂੰ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਤੇ ਫਿਰ ਕਮਾਲ ਦੀ ਗੱਲ ਹੈ, ਥੋੜ੍ਹੇ ਦਿਨਾਂ ਬਾਅਦ ਮੈਨੂੰ ਕਿਸੇ ਹੋਰ ਨੇ ਆਖਿਆ ਕਿ ਤੂੰ ਸਵੇਰ ਨੂੰ ਪਾਠ ਕਰਦਾ, ਸਵੇਰ ਨੂੰ ਹੁਕਮਨਾਮਾ ਲੈਂਦਾ, ਤੂੰ ਜਲਦੀ ਲੈਂਦਾ, ਸਾਡੀ ਨੀਂਦ ਖਰਾਬ ਹੋ ਜਾਂਦੀ ਹੈ। ਤੇ ਮੈਂ ਬੜਾ ਹੈਰਾਨ ਹੋਇਆ ਕਿ ਯਾਰ ਅੰਮ੍ਰਿਤ ਵੇਲਾ ਸੰਭਾਲਣ ਨੂੰ ਸਾਨੂੰ ਗੁਰੂ ਸਾਹਿਬ ਨੇ ਹੀ ਆਖਿਆ ਹੈ ਨਾ, ਤੇ ਅਸੀਂ ਉਹਨਾਂ ਦੇ ਵਿਰੁੱਧ ਹੋ ਜਾਂਦੇ ਹਾਂ। ਮੈਂ ਸਵੇਰੇ ਹੁਕਮਨਾਮਾ ਤਿੰਨ ਵੱਜ ਕੇ ਚਾਲੀ ਮਿੰਟ 'ਤੇ ਕੋਈ, ਜਾਣੀ ਕਿ ਸਾਢੇ ਤਿੰਨ ਵਜੇ ਮੈਂ ਚਲਾ ਜਾਂਦਾ ਗੁਰਦੁਆਰੇ, ਤੇ ਤਿੰਨ ਵੱਜ ਕੇ ਚਾਲੀ ਮਿੰਟ ਪੰਤਾਲੀ ਮਿੰਟ ਇੱਥੇ ਹੁਕਮਨਾਮਾ ਲੈਂਦਾ। ਤੇ ਹੁਕਮਨਾਮਾ ਲੈ ਕੇ ਸਪੀਕਰ ਬੰਦ, ਜੋ ਨਿਤਨੇਮ ਕਰਨਾ ਉਹ ਸਪੀਕਰ ਤੋਂ ਬਿਨਾਂ ਕਰਨਾ, ਬਾਹਰਲਾ ਸਪੀਕਰ ਬੰਦ ਕਰ ਦੇਣਾ। ਤੇ ਹੁਕਮਨਾਮਾ ਕਿੰਨਾ ਕੁ ਹੋਵੇਗਾ ਤੁਹਾਨੂੰ ਪਤਾ ਹੀ ਆ, ਦਸ ਮਿੰਟ ਲੱਗਦੇ ਆ। ਕਿਤੇ ਬਹੁਤ ਵੱਡਾ ਹੁਕਮਨਾਮਾ ਆ ਜਾਵੇ ਤਾਂ ਚਲੋ ਪੰਦਰਾਂ ਮਿੰਟ ਲਾ ਲਓ, ਨਹੀਂ ਤਾਂ ਜ਼ਿਆਦਾ ਜ਼ਿਆਦਾ ਦਸ ਮਿੰਟ ਹੀ ਲੱਗਦੇ ਆ, ਕਦੀ ਪੰਜ ਮਿੰਟ ਕਦੀ ਦਸ ਮਿੰਟ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੋ ਰਹੀ ਸੀ, ਇੱਕ ਉਹ ਟਾਈਮ ਵੀ ਸੀ ਜਦੋਂ ਸਾਡੇ ਬਜ਼ੁਰਗ ਕਿਤੇ ਦੂਜੇ ਪੰਜ ਪਿੰਡ ਵਿੱਚ ਵੀ ਪਾਠ ਹੋਣਾ ਨਾ, ਉੱਥੇ ਵੀ ਚਲੇ ਜਾਂਦੇ ਸੀਗੇ, ਕੋਈ ਬੁਲਾਵੇ ਨਾ ਬੁਲਾਵੇ ਉਹਨਾਂ ਨੂੰ ਕੋਈ ਮਤਲਬ ਨਹੀਂ ਸੀ ਇਹ ਗੱਲ ਨਾਲ, ਉੱਥੇ ਵੀ ਪਾਠ ਸੁਣਨ ਚਲੇ ਜਾਂਦੇ ਸੀਗੇ ਚਲੇ ਜਾਂਦੇ ਸੀਗੇ। ਤੇ ਅੱਜ ਅਸੀਂ ਪਾਠ ਸੁਣ ਕੇ ਵੀ ਰਾਜ਼ੀ ਨਹੀਂ ਹੈਗੇ, ਤੇ ਫਿਰ ਭਾਲਦੇ ਹਾਂ ਕਿ ਖਾਲਸਾ ਰਾਜ ਆਵੇ। ਇੱਦਾਂ ਕਿੱਦਾਂ ਖਾਲਸਾ ਰਾਜ ਆ ਜਾਊਗਾ? ਸਾਨੂੰ ਆਪਣੀ ਸੋਚ ਬਦਲਣੀ ਪੈਣੀ ਹੈ। ਜੇ ਅਸੀਂ ਚਾਹੁੰਦੇ ਹਾਂ ਨਾ ਖਾਲਸਾ ਰਾਜ ਆਵੇ, ਤੇ ਸਾਨੂੰ ਆਪਣੀ ਸੋਚ ਬਦਲਣੀ ਪੈਣੀ ਆ। ਅੱਜ ਅਸੀਂ ਜ਼ਰੂਰ ਗੁਰੂ ਤੋਂ ਬੇਮੁਖ ਹੋ ਰਹੇ ਹਾਂ, ਪਰ ਦੇਖੋ ਕਦੀ ਗੁਰੂ ਵੀ ਤੁਹਾਡੇ ਤੋਂ ਬੇਮੁਖ ਹੋਇਆ? ਤੁਸੀਂ ਤੇ ਆਖ ਦਿੱਤਾ, ਪਰ ਇੱਕ ਗੱਲ ਜ਼ਰੂਰ ਸੋਚਿਓ ਕਿ ਜੇ ਕਿਤੇ ਗੁਰੂ ਦਾ ਹੱਥ ਤੁਹਾਡੇ ਸਿਰ ਤੋਂ ਉੱਠ ਗਿਆ ਤੇ ਫਿਰ ਤੁਹਾਨੂੰ ਬਚਾਅ ਕਿਸੇ ਤੋਂ ਨਹੀਂ ਹੋਣਾ ਹੈਗਾ, ਬੜਾ ਔਖਾ ਹੋ ਜਾਣਾ। ਦੇਖੋ, ਅਸੀਂ ਦੂਜਿਆਂ ਨੂੰ ਬਾਣੀ ਨਾਲ ਬਾਣੀ ਨਾਲ ਜੋੜਨਾ ਸੀ, ਆਪਣੇ ਬੱਚਿਆਂ ਨੂੰ ਬਾਣੀ ਬਾਣੀ ਨਾਲ ਜੋੜਨਾ ਸੀਗਾ, ਤੇ ਪਰ ਅਸੀਂ ਆਪ ਵੀ ਟੁੱਟੀ ਜਾ ਰਹੇ ਹਾਂ। ਜਦੋਂ ਅਸੀਂ ਆਪ ਹੀ ਇਹੋ ਜਿਹੀਆਂ ਗੱਲਾਂ ਕਰਾਂਗੇ ਤਾਂ ਸਾਡੇ ਬੱਚਿਆਂ ਨੇ ਕੀ ਜੋੜਨਾ?
ਬੜਾ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਕੋਈ ਗੱਲਾਂ ਸਾਹਮਣੇ ਆਉਂਦੀਆਂ। ਦੇਖੋ, ਤੁਸੀਂ ਇੱਕ ਪਾਸੋਂ ਕਹਿੰਦੇ ਆ ਗ੍ਰੰਥੀ ਸਿੰਘ ਨੂੰ ਤੂੰ ਪਾਠ ਨਾ ਕਰ, ਸਪੀਕਰ ਨਾ ਕਰ। ਯਾਰ ਜੇ ਇਹੋ ਜਿਹੀਆਂ ਗੱਲਾਂ ਤੁਸੀਂ ਲਾ ਦਿਓ ਗੁਰਦੁਆਰੇ ਨੂੰ ਜਿੰਦੇ ਲਾ ਦਿਓ, ਕੰਮ ਹੀ ਨਿਬੜੇ ਸਾਰਾ। ਯਾਰ ਇੱਦਾਂ ਥੋੜ੍ਹੀ ਨਾ ਕਰੀਦਾ ਹੁੰਦਾ। ਬਾਕੀ ਮੈਂ ਥੋੜ੍ਹਾ ਭਾਵੁਕ ਹੋ ਗਿਆ ਤੇ ਦੇਖੋ, ਇੱਦਾਂ ਦੀਆਂ ਗੱਲਾਂ ਨਾ ਕਰੋ, ਗੁਰੂ ਵਾਲੇ ਬਣੋ। ਸਾਡੀਆਂ ਝੋਲੀਆਂ ਗੁਰੂ ਨੇ ਹੀ ਭਰਨੀਆਂ, ਕਿਸੇ ਹੋਰ ਦੂਜੇ ਤੀਜੇ ਤੋਂ ਸਾਨੂੰ ਕੁਝ ਨਹੀਂ ਮਿਲਣਾ। ਜੋ ਆਪ ਸਾਡੇ ਪਿਓ ਨੇ ਸਾਨੂੰ ਦੇਣਾ, ਉਹ ਕਿਸੇ ਦੂਜੇ ਤੀਜੇ ਨੇ ਨਹੀਂ ਦੇਣਾ ਹੈਗਾ। ਅਸੀਂ ਆਪਣੇ ਪਿਓ ਨਾਲ ਤਾਂ ਰੁੱਸ ਵੀ ਜਾਵਾਂਗੇ, ਰੁੱਸ ਕੇ ਵੀ ਮਨਾ ਲਵਾਂਗੇ ਨਾ। ਸਾਡਾ ਪਿਓ ਤਾਂ ਸਾਨੂੰ ਰੁੱਸਿਆਂ ਨੂੰ ਵੀ ਮਨਾ ਲਊਗਾ ਜਾਂ ਆਪਾਂ ਮਨਾ ਲਵਾਂਗੇ। ਅਤੇ ਪਰ ਸੋਚੋ ਕਿ ਦੂਜੇ ਤੀਜੇ ਕੋਲ ਜਾਣ ਨਾਲ ਉਹਨੇ ਤਾਂ ਇਹੀ ਕਹਿਣਾ ਨਾ, ਜਾ ਦਫਾ ਹੋ ਜਿੱਥੇ ਜਾਣਾ, ਮੈਨੂੰ ਤੇਰੇ ਨਾਲ ਕੀ। ਇਸ ਲਈ ਦੇਖੋ, ਆਪਣੇ ਪਿਓ ਨਾਲ ਇੱਦਾਂ ਨਾ ਕਰੋ। ਦੇਖੋ, ਸਾਡਾ ਸਿੱਖ ਧਰਮ ਬਹੁਤ ਨਰਮ ਧਰਮ ਆ। ਅਸੀਂ ਕਈ ਗਲਤੀਆਂ ਕਰਦੇ ਹਾਂ, ਹਜ਼ਾਰਾਂ ਲੱਖਾਂ ਗਲਤੀਆਂ ਕਰਦੇ, ਫਿਰ ਵੀ ਸਾਨੂੰ ਸਾਡਾ ਪਰਮਾਤਮਾ ਮਾਫ ਕਰ ਦਿੰਦਾ ਹੈ, ਕਿਉਂਕਿ ਅਸੀਂ ਉਹਦੇ ਬੱਚੇ ਹਾਂ। ਅਤੇ ਪਰ ਬੱਚਿਆਂ ਦੇ ਵੀ ਆਪਣੇ ਪਿਓ ਪ੍ਰਤੀ ਕੁਛ ਫਰਜ਼ ਹੁੰਦੇ ਆ। ਜੇ ਅਸੀਂ ਚਾਹੁੰਦੇ ਹਾਂ ਕਿ ਖਾਲਸਾ ਰਾਜ ਜਲਦੀ ਆਵੇ ਤਾਂ ਸਾਨੂੰ ਖਾਲਸੇ ਬਣਨਾ ਪਵੇਗਾ। ਇਸ ਲਈ ਮੇਰੀ ਬੇਨਤੀ ਆ ਹੱਥ ਜੋੜ ਕੇ ਕਿ ਮੈਂ ਇਹ ਨਹੀਂ ਕਹਿੰਦਾ ਆਹ ਗੁਰਦੁਆਰੇ ਜਾਓ, ਉਹ ਗੁਰਦੁਆਰੇ ਜਾਓ। ਦੇਖੋ, ਤੁਹਾਡੇ ਪਿੰਡ ਵਿੱਚ ਗੁਰਦੁਆਰਾ, ਤੁਸੀਂ ਸਵੇਰੇ ਸ਼ਾਮ ਗੁਰਦੁਆਰੇ ਜਾਓ, ਜਿੰਨਾ ਕੁ ਤੁਹਾਡੇ ਕੋਲ ਟਾਈਮ ਹੈਗਾ, ਪੰਜ ਮਿੰਟ, ਦਸ ਮਿੰਟ, ਦਸ ਮਿੰਟ, ਅੱਧਾ ਘੰਟਾ, ਘੰਟਾ, ਜਿੰਨਾ ਟਾਈਮ ਹੈਗਾ ਤੁਸੀਂ ਉੱਥੇ ਬੈਠੋ, ਪਾਠ ਸੁਣੋ। ਅਤੇ ਬਾਕੀ ਦੇਖੋ, ਮੈਂ ਇਹੀ ਕਹਿਣਾ ਇਹੀ ਕਹਿਣਾ ਚਾਹੁੰਦਾ ਹਾਂ ਕਿ ਗੁਰੂ ਵਾਲੇ ਬਣੋ।
ਦੇਖੋ, ਸੋ ਗੱਲ ਇਹੀ ਆ ਕਿ ਜਦੋਂ ਤੱਕ ਅਸੀਂ ਆਪ ਹੀ ਨਹੀਂ ਖਾਲਸੇ ਬਣਨਾ, ਤਾਂ ਫਿਰ ਖਾਲਸਾ ਰਾਜ ਕਿੱਥੋਂ ਲੱਭਦੇ ਆ? ਭੁੱਲ ਜਾਓ, ਇੱਦਾਂ ਇੱਦਾਂ ਖਾਲਸਾ ਰਾਜ ਨਹੀਂ ਆਉਣ ਵਾਲਾ, ਭੁੱਲ ਜਾਓ। ਕਿਉਂਕਿ ਅਸੀਂ ਤਾਂ ਬਾਣੀ ਵੀ ਨਹੀਂ ਪੜ੍ਹ ਸਕਦੇ ਹੈਗੇ, ਸਾਨੂੰ ਤਾਂ ਬਾਣੀ ਪੜ੍ਹਨ ਤੋਂ ਵੀ ਰੋਕਿਆ ਜਾ ਰਿਹਾ, ਆਪਣੇ ਬੰਦਿਆਂ ਦੁਆਰਾ ਰੋਕਿਆ ਜਾ ਰਿਹਾ। ਇਸ ਤਰ੍ਹਾਂ ਗੁਰੂ ਪਿਆਰਿਓ, ਸਾਨੂੰ ਖਾਲਸਾ ਰਾਜ ਨਹੀਂ ਮਿਲਣਾ। ਦੇਖੋ ਚੁਰਾਸੀ ਵਿੱਚ ਕੀ ਹੋਇਆ। ਉਦੋਂ ਸਿੱਖਾਂ ਨੂੰ ਮਾਰਨ ਵਾਲਾ ਵੀ ਸਿੱਖ, ਮਰਨ ਵਾਲੇ ਵੀ ਸਿੱਖ, ਤੇ ਗੋਲੀ ਦਾ ਆਰਡਰ ਦੇਣ ਵਾਲਾ ਵੀ ਸਿੱਖ। ਦੇਖਿਓ, ਦੇਖੋ ਵਰਤਿਆ ਸਿੱਖਾਂ ਨੂੰ ਹੀ ਗਿਆ। ਉਹਦੇ ਪਿੱਛੇ ਬੰਦੇ ਜਿਹੜੇ ਬੈਠੇ ਸੀ ਉਹ ਸਿੱਖ ਨਹੀਂ, ਉਹ ਹੋਰ ਸੀ, ਪਰ ਵਰਤਿਆ ਸਿੱਖਾਂ ਨੂੰ ਗਿਆ। ਆਰਡਰ ਵੀ ਇੱਕ ਸਿੱਖ ਤੋਂ ਹੀ ਕਰਵਾਇਆ ਗਿਆ, ਗੋਲੀ ਵੀ ਇੱਕ ਸਿੱਖ ਤੇ ਚਲਵਾਈ ਗਈ ਤੇ ਲੱਗੀ ਵੀ ਇੱਕ ਸਿੱਖ ਦੇ। ਨੁਕਸਾਨ ਕਿਹਦਾ ਹੋਇਆ? ਸਿੱਖਾਂ ਦਾ। ਇਹ ਬੜੀਆਂ ਡੂੰਘੀਆਂ ਚਾਲਾਂ ਆ, ਸਿੱਖਾਂ ਨੂੰ ਸਮਝਣਾ ਪੈਣਾ ਆ। ਸਿੱਖ ਰਾਜ ਫੇਰ ਹੀ ਅਸੀਂ ਪਾ ਸਕਦੇ ਹਾਂ, ਨਹੀਂ ਤਾਂ ਭੁੱਲ ਜਾਓ ਪਿਆਰਿਓ, ਭੁੱਲ ਜਾਓ ਸਿੱਖ ਰਾਜ ਆਊਗਾ। ਚਲੋ ਮੈਂ ਆਪਣੀ ਪਹਿਲੀ ਕਹੀ ਵਾਰੀ ਹੋਈ ਗੱਲ ਤੇ ਵੀ ਅਟਲ ਆ, ਸਿੱਖ ਰਾਜ ਆਉਣਾ ਆ, ਆ ਕੇ ਰਹਿਣਾ ਆ। ਪਰ ਜੇ ਇਹੋ ਜਿਹੀਆਂ ਕੋਝੀਆਂ ਹਰਕਤਾਂ ਅਸੀਂ ਕਰਦੇ ਰਹੇ ਨਾ, ਇਹੋ ਜਿਹੀਆਂ ਨੀਚ ਹਰਕਤਾਂ ਕਰਦੇ ਰਹੇ, ਤੇ ਇਸ ਨੂੰ ਬਹੁਤ ਸਮਾਂ ਲੱਗ ਜਾਣਾ ਆ, ਬਹੁਤ ਟਾਈਮ ਪੈ ਜਾਣਾ ਵਿੱਚ। ਬੜਾ ਸਮਾਂ ਪਹਿਲਾਂ ਮੈਂ ਇੱਕ ਗੱਲ ਸੁਣੀ ਸੀ, ਆਖਦੇ ਸੀ ਕਿ ਕਿਤੇ ਦੂਰ ਦੂਜੇ ਪਿੰਡ ਵਿੱਚ ਵੀ ਪਾਠ ਹੋਵੇ ਨਾ, ਤੇ ਲੋਕੀ ਉੱਥੇ ਵੀ ਸੁਣਨ ਜਾਇਆ ਕਰਦੇ ਸੀ, ਜਾਇਆ ਕਰਦੇ ਸੀਗੇ, ਉੱਥੇ ਵੀ ਚਲੇ ਜਾਂਦੇ ਸੀਗੇ। ਪਰ ਹੁਣ ਤਾਂ ਯਾਰ ਮੁੰਡ ਗੁਰਦੁਆਰੇ ਆ, ਘਰਾਂ ਦੇ ਵਿੱਚ ਆ, ਉੱਥੇ ਜਾਣਾ ਤਾਂ ਦੂਰ ਦੀ ਗੱਲ ਆ, ਪਾਠ ਵੀ ਨਹੀਂ ਸੁਣਿਆ ਜਾਂਦਾ। ਤੁਸੀਂ ਘਰਾਂ ਵਿੱਚ ਏਸੀ ਕੂਲਰ ਲਾ ਕੇ ਬੈਠੇ ਹੋਏ ਆ। ਉਹ ਵਿਚਾਰਾ ਗ੍ਰੰਥੀ ਸਵੇਰੇ ਤਿੰਨ ਵਜੇ ਉੱਠ ਕੇ, ਸਾਢੇ ਤਿੰਨ ਵਜੇ ਉੱਠ ਕੇ ਗੁਰਦੁਆਰੇ ਚਲ ਜਾਂਦਾ ਹੈ। ਉਹ ਤੁਹਾਡੀਆਂ ਉੱਥੇ ਖੈਰਾਂ ਮੰਗਦਾ ਹੈ ਤੇ ਤੁਸੀਂ ਉਹਨੂੰ ਕਹਿੰਦੇ ਪਾਠ ਹੀ ਨਾ ਕਰ।
ਫਿਰ ਲਾ ਦਿਓ ਯਾਰ ਗੁਰਦੁਆਰਿਆਂ ਨੂੰ ਜਿੰਦੇ ਲਾ ਦਿਓ, ਕਰ ਦਿਓ ਬੰਦ। ਮੈਨੂੰ ਮਾਫ ਕਰਿਓ, ਮੈਂ ਥੋੜ੍ਹਾ ਭਾਵੁਕ ਹੋ ਗਿਆ, ਪਰ ਇਹ ਗੱਲਾਂ ਸੱਚੀਆਂ ਆ, ਕਦੀ ਵਿਚਾਰ ਕੇ ਦੇਖਿਓ। ਸੋ ਦੇਖੋ, ਟਾਈਮ ਹੈਗਾ ਆ ਤੁਹਾਡੇ ਕੋਲ, ਟਾਈਮ ਹੈਗਾ ਅਜੇ। ਖਾਲਸੇ ਬਣੋ, ਗੁਰੂ ਵਾਲੇ ਬਣੋ, ਖੰਡੇ ਬਾਟੇ ਦੀ ਪੌਲ ਪੀਓ, ਤਿਆਰ ਬਰ ਤਿਆਰ ਹੋ ਜਾਓ ਤੇ ਖਾਲਸਾ ਰਾਜ ਫਿਰ ਕਿਤੇ ਦੂਰ ਨਹੀਂ। ਜਦੋਂ ਅਸੀਂ ਸਭ ਖਾਲਸੇ ਸੱਜ ਕੇ ਤਿਆਰ ਹੋ ਗਏ ਯਾਰ, ਫਿਰ ਖਾਲਸਾ ਰਾਜ ਤਾਂ ਆ ਗਿਆ ਸਮਝੋ, ਫਿਰ ਖਾਲਸਾ ਰਾਜ ਆ ਗਿਆ। ਬਾਕੀ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਜੇ ਕੋਈ ਗਲਤ ਹੋਵਾਂ ਤਾਂ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।